ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਕੀ ਜੈ। ਅੱਜ ਬੜਾ ਸੁਭਾਗਿਆਸ਼ਾਲੀ ਦਿਨ ਹੈ, ਜਿਹੜਾ ਕਿ ਮਹਾਸ਼ਾ ਕਮਿਊਨਿਟੀ ਦੇ ਸ੍ਰੀ ਗੁਰੂ ਨਾਭਾ ਦਾਸ ਜੀ ਸ੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ, ਜਿਹੜਾ ਕਿ ਸੱਤ ਅਪ੍ਰੈਲ ਨੂੰ ਹੈ। ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਿੰਦੀਆ ਵਾਈਸ ਪ੍ਰੈਜ਼ੀਡੈਂਟ ਔਰ ਇੰਚਾਰਜ ਮਹਿਲਾ ਮੋਰਚਾ ਹੋਣ ਦੇ ਨਾਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਡੇ ਸ਼ਹਿਰ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਇਸੇ ਤਰ੍ਹਾਂ ਹੁੰਮ ਹੁਮਾ ਕੇ ਯਾਤਰਾਵਾਂ ਚੱਲਦੀਆਂ ਰਹਿਣ। ਇੱਕ ਸੰਦੇਸ਼ ਜ਼ਰੂਰ ਦਵਾਂਗੀ ਕਿ ਨਸ਼ਾ ਤੋਂ ਦੂਰ ਰਹੋ ਔਰ ਜਿਹੜੀ ਖਾਸ ਕਰਕੇ ਇੱਕ ਸਿਮਰ ਲੜਕੀ ਹੈ, ਜਿਹੜੀ ਡੀਜੇ ਤੇ ਡਾਂਸਰ ਸੀ, ਉਹਦੇ ਤੇ ਜਿਹੜਾ ਅਹ, ਲੜਕੀ ਦੇ ਨਾਲ ਅਹ, ਗਲਤ ਕੰਮ ਹੋ ਰਿਹਾ, ਮੈਂ ਲੜਕੀ ਦੇ ਨਾਲ ਆ, ਕਿਉਂਕਿ ਅੱਜ ਦੇ ਟਾਈਮ ਤੇ ਨਸ਼ਿਆਂ ਦੇ ਕਰਕੇ ਬਹੁਤ ਸਾਰੇ ਗਲਤ ਕੰਮ ਹੋ ਰਹੇ ਨੇ। ਅਗਰ ਦੇਖਿਆ ਜਾਵੇ ਕਿ ਜਿਹੜੇ ਨਸ਼ੇ ਨੇ, ਭੈਣਾਂ ਜਿਹੜੀਆਂ ਆਪਣੀਆਂ ਨੱਚਦੀਆਂ ਨੇ ਜਦੋਂ, ਉਦੋਂ ਉਹ ਜਿਹੜਾ ਨਸ਼ਾ ਕਰਕੇ ਭਰਾ ਜਿਹੜੇ ਸਟੇਜਾਂ ਤੇ ਜਿਹੜੀਆਂ ਭੈਣਾਂ ਬੈ- ਨੱਚਦੀਆਂ, ਉਹਨਾਂ ਦੇਖ ਕੇ ਉਹ ਉਹਨਾਂ ਦਾ ਜਿਹੜਾ ਖੂਨ ਨਹੀਂ ਖੌਲਦਾ। ਜਦੋਂ ਉਹ ਜਿਹੜੀਆਂ ਆਪਣੀਆਂ ਭੈਣਾਂ ਕੋਈ ਉਹਨਾਂ ਨੂੰ ਕੋਈ ਬੁਰੀ ਨਜ਼ਰ ਨਾਲ ਦੇਖਦੇ ਤੇ ਉਹ ਉਹ ਉਹਨਾਂ ਦਾ ਖੂਨ ਖੌਲਦਾ। ਸੋ ਕਿਸੇ ਦੀ ਧੀ ਨੂੰ ਧੀ ਸਮਝੀਏ, ਕਿਸੇ ਦੀ ਭੈਣ ਨੂੰ ਭੈਣ ਸਮਝੀਏ। ਕੋਈ ਵੀ ਜਿਹੜਾ ਨਾ ਕਿਸੇ ਵੀ ਕਾਰਨ ਕੋਈ ਵੀ ਕੰਮ ਜਿਹੜਾ ਮਾੜਾ ਨਹੀਂ ਹੁੰਦਾ। ਹਰ ਕੰਮ ਇੱਜ਼ਤ ਦਾ ਇੱਜ਼ਤ ਦੇ ਨਾਲ ਕਰਨਾ ਚਾਹੀਦਾ, ਇੱਜ਼ਤ ਦੇ ਨਾਲ ਅਗਲੇ ਦੀ ਵੀ ਅਗਲੇ ਨੂੰ ਵੀ ਇੱਜ਼ਤ ਦੇ ਨਾਲ ਦੇਖਣਾ ਚਾਹੀਦਾ। ਸੋ ਜਿਹੜਾ ਲੜਕੀ ਦੇ ਨਾਲ ਗਲਤ ਕੰਮ ਹੋਇਆ, ਮੈਂ ਬਿਲਕੁਲ ਉਹਦੇ ਖਿਲਾਫ ਹਾਂ। ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਔਰ ਮੈਂ ਭੈਣਾਂ ਦੇ ਨਾਲ ਆ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।
ਇੱਕ ਮਿੰਟ।
ਅੱਜ ਸ੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਦੀ ਜਨਮ ਦਿਨ ਨੂੰ ਸਮਰਪਿਤ ਅੱਜ ਗੁਰਦਾਸਪੁਰ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਅਤੇ ਸਾਰੀ ਜਿੰਨੀ ਵੀ ਇੱਥੇ ਸੁਸਾਇਟੀ ਜਿਹੜੀ ਹੈ ਅੱਜ ਯਾਤਰਾ ਕੱਢ ਰਹੀ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ ਅਤੇ ਬਹੁਤ ਹੀ ਲੋਕਾਂ ਦੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੋ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ ਅਤੇ ਸਾਰੇ ਕਮੇਟੀ ਦੇ ਮੈਂਬਰਾਂ ਨੂੰ ਇੱਕ ਵਾਰੀ ਫਿਰ ਸ੍ਰੀ ਗੁਰੂ ਨਾਭਾ ਦਾਸ ਜੀ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਇਵੇਂ ਗੁਰਦਾਸਪੁਰ ਸਾਰੇ ਰਲ ਮਿਲ ਕੇ ਗੁਰੂਆਂ ਦੇ ਤਿਉਹਾਰ ਮਨਾਉਂਦਾ ਰਹੇ ਅਤੇ ਸਾਰੇ ਰਲ ਮਿਲ ਕੇ ਆਪਸੀ ਪਿਆਰ ਵਧਿਆ ਰਹੇ। ਧੰਨਵਾਦ।
ਇੱਧਰ ਇੱਧਰ ਇੱਧਰ, ਇੱਧਰ ਨਾਲ ਨਾਲ ਨਾਲ। ਅੱਜ ਗੋਸਵਾਮੀ ਨਾਭਾ ਦਾਸ ਜੀ ਦੇ ਜਿਹੜੇ ਵੱਲੋਂ, ਕਮੇਟੀ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦਾ ਹਿੱਸਾ ਬਣ ਕੇ ਮੈਂ ਬੜਾ ਵਡਭਾਗਾ ਮਹਿਸੂਸ ਕਰ ਰਿਹਾ ਤੇ ਮੈਂ ਖਾਸ ਧੰਨਵਾਦੀ ਹਾਂ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਆਪਣੇ ਉਦਮ ਸਦਕਾ ਇੱਕ ਬੜੀ ਵਧੀਆ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਹੈ ਤੇ ਬੜੇ ਅਮਨ ਅਮਾਨ ਦੇ ਨਾਲ ਸ਼ਹਿਰ ਵਾਸੀ, ਪਿੰਡਾਂ ਵਾਸੀ ਇਹਦੇ ਵਿੱਚ ਹਿੱਸਾ ਲੈ ਰਹੇ ਨੇ। ਇਹ ਸ਼ੋਭਾ ਯਾਤਰਾ ਦੇ ਵਿੱਚ ਜੋ ਵੀ ਲੋਕ ਆਏ ਨੇ, ਉਹ ਆਪਸੀ ਭਾਈਚਾਰੇ ਨੂੰ ਤਾਂ ਪੱਕਾ ਕਰ ਹੀ ਰਹੇ ਨੇ, ਨਾਲ ਨਾਲ ਸ੍ਰੀ ਗੋਸਵਾਮੀ ਨਾਭਾ ਦਾਸ ਜੀ ਦੇ ਜਿਹੜੇ ਪੂਰਨੇ ਨੇ, ਉਹਦੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਦਿਲੋਂ ਧੰਨਵਾਦੀ ਹਾਂ ਇਸ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਫੰਕਸ਼ਨ ਆਰਗੇਨਾਈਜ਼ ਕਰਕੇ ਇੱਕ ਲਾਮਬੰਦ ਤਰੀਕੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਖਾਸ ਤੌਰ ਤੇ ਲਲਿਤ ਮਾਸਟਰ ਜਿਹੜੇ ਨੇ, ਉਹ ਇਹਨੂੰ ਆਰਗੇਨਾਈਜ਼ ਕਰ ਰਹੇ ਨੇ। ਹਰ ਕਮੇਟੀ ਮੈਂਬਰ ਹੀ ਬਹੁਤ ਬਹੁਤ ਸਤਿਕਾਰਯੋਗ ਆ, ਜਿਨ੍ਹਾਂ ਨੇ ਇਹ ਸਾਰੀ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਹੈ।